ਸਵੈਮਾਨ ਸਿੰਘ ਜਿਹੜਾ ਹੈਗਾ, 1 ਜੂਨ 2025 Sikh Cultural Society, Richmond Hill, New York, ਉੱਥੇ ਗੁਰਦੁਆਰੇ 'ਚ ਵੜ ਜਾਂਦਾ ਇਹ ਜਾ ਕੇ ਤੇ ਉੱਥੇ ਬੋਲਣ ਲੱਗ ਜਾਂਦਾ ਤੇ ਗੁਰਦੁਆਰੇ ਦੇ ਵਿੱਚ ਮੌਜੂਦ ਸਿੱਖਾਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ, ਭਾਈ ਬਲਾਕਾ ਸਿੰਘ ਤੇ ਭਾਈ ਹਿੰਮਤ ਸਿੰਘ ਵੱਲੋਂ ਤੇ ਹੋਰ ਸਿੰਘਾਂ ਵੱਲੋਂ। ਵੱਡੀ ਗਿਣਤੀ ਦੇ ਵਿੱਚ ਉੱਥੇ ਸਿੱਖ ਇਕੱਠੇ ਹੋ ਗਏ, ਕਹਿੰਦੇ ਬੋਲਣ ਨਹੀਂ ਦੇਣਾ ਹੈਗਾ। ਇਹਨੇ ਦੀਪ ਸਿੱਧੂ ਦਾ ਵਿਰੋਧ ਕੀਤਾ, ਲੱਖੇ ਸਿਧਾਣੇ ਦਾ ਵਿਰੋਧ ਕੀਤਾ ਇਹ ਸਵੈਮਾਨ ਸਿੰਘ ਨੇ, ਤੇ ਸਿੱਖ ਕਾਜ ਦਾ ਵਿਰੋਧ ਕਰਦਾ ਇਹ। ਤੇ ਉਹਦੇ 'ਚ ਕਿਸਾਨ ਸੰਘਰਸ਼ ਦੇ ਦੌਰਾਨ ਜਿਹੜੇ ਇਸ ਨੇ ਤਿਰੰਗੇ ਝੰਡੇ ਵੰਡੇ ਉੱਥੇ ਟਰਾਲੀਆਂ ਤੇ ਲਾਉਣ ਦੇ ਲਈ, ਤੇ ਆਪ ਵੀ ਤਿਰੰਗੇ ਦਾ ਪੂਜਕ ਹੈ। ਸਿੱਖ ਕਲਚਰਲ ਸੁਸਾਇਟੀ ਦੇ ਵਿੱਚ ਇਹਨਾਂ ਦਾ ਵਿਰੋਧ ਹੋਇਆ, ਮਤਲਬ ਬੁੱਤ ਪੂਜਕਾਂ ਦਾ। ਬੁੱਤ ਪੂਜਕ ਉੱਥੇ ਕਿਵੇਂ ਬੋਲ ਸਕਦਾ? ਤਿਰੰਗੇ ਨੂੰ ਪੂਜਕ ਉੱਥੇ ਕਿਵੇਂ ਬੋਲ ਸਕਦਾ? ਸੋ ਇਹਨਾਂ ਗੱਲਾਂ ਦੇ ਨਾਲ ਨਿੱਜੀ ਤੌਰ ਦੇ ਉੱਤੇ ਜਾਣੋ ਤਾਂ ਮੇਰਾ ਕੋਈ ਵਿਰੋਧ ਨਹੀਂ ਹੈਗਾ। ਮੇਰਾ ਇੱਕ ਗੱਲ ਤੋਂ ਵਿਰੋਧ ਹੈ ਡਾਕਟਰ ਸਵੈਮਾਨ ਸਿੰਘ ਨਾਲ। ਕਿਉਂ? ਕਿਉਂਕਿ ਉਸਨੇ ਇੱਕ ਪ੍ਰੋਗਰਾਮ ਦੇ ਵਿੱਚ ਕਿਹਾ ਸੀ ਕਿ ਗੁਰੂ ਨਾਨਕ ਦੇਵ ਜੀ ਜਿਹੜੇ ਗੁਰੂ ਨੇ ਸਿੱਖਾਂ ਦੇ, ਉਹਨਾਂ ਨੂੰ ਮੈਂ ਕਮਿਊਨਿਸਟ ਮੰਨਦਾ। ਕਹਿਣਾ ਤਾਂ ਇਹ ਚਾਹੀਦਾ ਸੀ ਕਿ ਜਿਹੜਾ ਮਾਰਕਸ ਆ, ਕਾਰਲ ਮਾਰਕਸ ਆ, ਉਹ ਗੁਰੂ ਨਾਨਕ ਦੇ ਜਿਹੜੇ ਸਿਧਾਂਤ ਨੇ ਉਹਨਾਂ ਦੀ ਪਾਲਣਾ ਕਰਨ ਦੀ ਕੋਸ਼ਿਸ਼ ਕਰਦਾ। ਸੋ ਇਹ ਇੰਨੇ ਗੰਦੇ ਦਿਮਾਗ ਦੇ ਲੋਕ ਨੇ ਜਿਹੜੇ ਕਾਮਰੇਡ ਨੇ, ਉਹ ਕਹਿੰਦਾ ਕਿ ਗੁਰੂ ਨਾਨਕ ਪਾਤਸ਼ਾਹ ਮਾਰਕਸਵਾਦੀ ਹੋਏ ਨੇ।